ਬਟਾਲਾ ਬੰਦ ਨੂੰ ਮਿਲਿਆ ਭਰਵਾਂ ਹੁੰਗਾਰਾ। ਬਟਾਲਾ 'ਚ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਕੀਤਾ ਰੋਸ ਪ੍ਰਦਰਸ਼ਨ। ਬਟਾਲਾ 'ਚ ਪਿਛਲੇ ਦਿਨੀਂ ਹੋਈ ਗੋਲੀ ਕਾਂਡ ਨੂੰ ਲੈ ਕੇ ਬਟਾਲਾ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਨੂੰ ਅੱਜ ਭਰਵਾਂ ਹੰਗਾਰਾ ਮਿਲਿਆ ਹੈ ਅਤੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ ਅਤੇ ਸ਼ਹਿਰ ਵਿੱਚ ਵੱਖ-ਵੱਖ ਪਾਰਟੀਆਂ ਨੁਮਾਇੰਦਿਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਸ਼ੁੱਕਰਵਾਰ ਦੀ ਰਾਤ ਕਰੀਬ 8:30 ਵਜੇ ਬਟਾਲਾ ਦੇ ਖਜੂਰੀ ਗੇਟ ਨਜ਼ਦੀਕ ਇੱਕ ਬੂਟਾਂ ਦੇ ਸ਼ੋਅਰੂਮ ਤੇ ਅਣਪਛਾਤੇ ਦੋ ਮੋਟਰਸਾਈਕਲ ਸਵਾਰਾਂ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਸਨ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਸੀ ਅਤੇ ਪੰਜ ਜ਼ਖਮੀ ਸਨ।
ਸਾਥ ਦਿਓ। ਕੱਲ ਜਿਹੜੀ ਘਟਨਾ ਕਿਸੇ ਨਾਲ ਵਾਪਰੀ ਆ, ਕੱਲ ਨੂੰ ਕਿਸੇ ਹੋਰ ਨਾਲ ਵੀ ਵਾਪਰ ਸਕਦੀ ਆ। ਸਾਰੇ ਦੁਕਾਨਦਾਰਾਂ ਨੂੰ ਹੱਥ ਜੋੜ ਬੇਨਤੀ ਹੈ, ਅੱਜ ਦੇ ਦਿਨ ਬੰਦ ਨੂੰ ਆਪਣਾ ਹੁੰਗਾਰਾ ਭਰੋ ਅਤੇ ਬੰਦ ਕਰਕੇ ਸਰਕਾਰ
ਬਟਾਲਾ ਬੰਦ ਦੀ ਕਾਲ ਦਿੱਤੀ ਗਈ ਸੀ। ਜਿਹੜੇ ਪਰਸੋਂ ਕਰਵਾ ਚੌਥ ਦੇ ਜਿਹੜੇ ਦੋ ਆਦਮੀ ਮਰੇ ਆ, ਉਹਨਾਂ ਦੇ ਰੋਸ ਵਜੋਂ ਆਪਾਂ ਬਟਾਲਾ ਬੰਦ ਦੀ ਉਹਨਾਂ ਦੀ ਪਰਿਵਾਰ ਨੂੰ।
ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ?
ਬਟਾਲਾ ਬਿਲਕੁਲ ਤੁਹਾਡੇ ਸਾਹਮਣੇ ਪੂਰਨ ਬੰਦ ਆ। ਬਾਕੀ ਪਰਮਾਤਮਾ ਦੀ ਕਿਰਪਾ। ਕੋਈ ਹੋਰ ਤੁਸੀਂ ਜਿਹੜੀ ਗੱਲ ਆ, ਤੁਹਾਡਾ ਸਾਰਿਆਂ ਮੀਡੀਆ ਦਾ ਧੰਨਵਾਦ, ਜਿਹੜੇ ਲੋਕ ਆ ਬਟਾਲਾ ਵਾਸੀ ਉਹਨਾਂ ਦਾ ਧੰਨਵਾਦ, ਤੇ ਜਿਹੜੇ ਲੋਕਾਂ ਨੇ ਕਿਹਾ ਕਿ ਦੀਵਾਲੀ ਮਨਾਓ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਨੇ ਆ ਕਿ ਤੁਸੀਂ ਦੀਵਾਲੀ ਭਰਾ ਮਨਾ ਲਓ। ਜੇ ਲੋਕ ਮਰਦੇ ਆ, ਜਿਨ੍ਹਾਂ ਨੂੰ ਪਤਾ ਕਿ ਕਿੱਦਾਂ ਕਿਸੇ ਪਰਿਵਾਰ ਦੇ ਮਰਿਆ, ਕਿੱਦਾਂ ਲੋਕ ਰੋਂਦੇ ਆ, ਉਹਨਾਂ ਨੂੰ ਤੁਸੀਂ ਕਹਿੰਦੇ ਕਿ ਦੀਵਾਲੀ ਮਨਾਓ, ਲੋਕਾਂ ਨੂੰ ਤੁਸੀਂ ਕਹਿੰਦੇ ਦੀਵਾਲੀ ਮਨਾਓ। ਇੱਥੇ ਬਟਾਲਾ ਸ਼ਹਿਰ ਜੰਗਲ ਰਾਜ ਬਣਿਆ ਵਾ ਤੇ ਆਹੀ ਆਪਾਂ ਕਹਿੰਦੇ ਕਿ ਦੀਵਾਲੀ ਮਨਾ ਲਓ। ਲੱਖ ਲਾਹਨਤ ਇਹੋ ਜਿਹੇ ਲੋਕਾਂ ਤੇ। ਮੈਂ ਇੱਕ ਗੱਲ ਕਹਿੰਦਾ ਕਿ ਬਟਾਲਾ ਵਾਸੀਓ, ਆਪਣੀ ਜਾਨ ਬਚਾਣੀ, ਸਾਡੇ ਨਾਲ ਖਲੋ, ਨਹੀਂ ਤਾਂ ਇਹ ਅੱਜ ਕਦੀ ਕੋਈ ਫਿਰੌਤੀ, ਕੋਈ ਕਿਸੇ ਕੋਲ 10 ਲੱਖ ਮੰਗ ਲਿਆ, ਕਿਸੇ ਕੋਲ 20 ਮੰਗ ਲਿਆ, ਕਿਸੇ ਕੋਲ 50 ਮੰਗ ਲਿਆ, ਕਿਸੇ ਕੋਲ ਕਰੋੜ ਮੰਗ ਲਿਆ ਤੇ ਕਿਸੇ ਕੋਲ 5 ਕਰੋੜ ਮੰਗ ਲਿਆ।
ਪੁਲਿਸ ਦਾ ਕਿੰਨਾ ਕੁ ਸਾਥ? ਪੁਲਿਸ ਦਾ ਕਿੰਨਾ ਕੁ ਸਾਥ?
ਪੁਲਿਸ ਦਾ ਸਾਰਾ ਸਾਥ ਆ, ਪੁਲਿਸ ਦਾ ਬਿਲਕੁਲ ਸਾਡਾ ਸਾਥ ਆ ਕਿ ਤੁਸੀਂ ਜਿਹੜਾ ਵਾ ਪੀਸਫੁਲ ਕਰੋ।
ਪੀਸਫੁਲ ਕਰ ਰਹੇ ਹੋ?
ਬਿਲਕੁਲ, ਇਹ ਕੋਈ ਪਿਸਤੌਲ ਫੜੀ ਆ, ਕੋਈ ਤੋਪ ਫੜੀ ਆ ਜਾਂ ਕੋਈ ਸੋਟੀ ਫੜੀ ਆ, ਕੋਈ ਜਾਂ ਹੱਥ ਜੋੜ ਕੇ ਲੋਕਾਂ ਨੂੰ ਕਹਿਣਗੇ ਭਾਜੀ ਤੁਹਾਡਾ ਧੰਨਵਾਦ।
ਕੋਈ ਲੀਡਰ ਹੋਮ ਅਰੈਸਟ ਵੀ ਕੀਤੇ?
ਹਾਂਜੀ।
ਲੀਡਰ ਕੋ ਹੋਮ ਅਰੈਸਟ?
ਉਹਨਾਂ ਬਾਰੇ ਮੈਨੂੰ ਨਹੀਂ ਪਤਾ, ਕਿਉਂਕਿ ਮੇਰਾ ਫੋਨ ਮੇਰੇ ਕੋਲ ਨਹੀਂ। ਪੁਲਿਸ ਨੇ ਬੜੀ ਵਾਰੀ ਖੋਹਣ ਦੀ ਕੋਸ਼ਿਸ਼ ਕੀਤੀ, ਲੇਕਿਨ ਮੈਂ ਫੋਨ ਆਪਣਾ ਨਹੀਂ ਦਿੱਤਾ ਤੇ ਉਹਨਾਂ ਨੂੰ ਪਤਾ ਹੋਊਗਾ ਵੀ ਕਿਹੜੇ ਬੰਦੇ ਕੀ ਹੈ, ਕਿਉਂਕਿ ਮੇਰਾ ਕਿਸੇ ਨਾਲ ਤਾਲਮੇਲ ਨਹੀਂ ਹੈ। ਮੇਰਾ ਬਟਾਲਾ ਦੀ ਜਨਤਾ ਨਾਲ ਤਾਲਮੇਲ ਆ ਤੇ ਮੈਂ ਉਹਦਾ ਧੰਨਵਾਦ ਕਰਦਾ ਵਾਰ-ਵਾਰ।
ਮਾਹੌਲ ਸ਼ਾਂਤ ਹੈ ਜੀ। ਆਪਾਂ ਇਹਨਾਂ ਨੂੰ ਸਟ੍ਰਿਕਟਲੀ ਕਹਿੰਦਾ ਕੋਈ ਹੁੱਲੜਬਾਜੀ ਨਾ ਹੋਈ ਹੈ, ਨਾ ਹੋਣ ਦੇਣੀ ਹੁੱਲੜਬਾਜੀ। ਜਿਹੜਾ ਹੁੱਲੜਬਾਜੀ ਕਰੂਗਾ, ਚੁੱਕ ਕੇ ਅੰਦਰ ਬਾਹਰ, ਸਿੱਧੀ ਗੱਲ ਹੈ। ਪੂਰਾ ਲਾਅ ਐਂਡ ਆਰਡਰ ਮੇਨਟੇਨ ਹੈ ਜੀ ਪੂਰੇ ਸ਼ਹਿਰ ਦੇ ਵਿੱਚ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਕਿੰਨਾ ਕੁ ਬੰਦ ਦਾ?
ਬਾਅਦ ਜੀ ਵੇਖੋ ਪੀਸਫੁਲ ਹੈ ਜੀ। ਆਪਾਂ ਇਹਨਾਂ ਨੂੰ ਕੋਈ ਹੁੱਲੜ ਹਾਲਦੇ ਵੀ ਇਹਨਾਂ ਨੂੰ ਹੁੱਲੜਬਾਜੀ ਨਹੀਂ ਕਰਨ ਦੇਣੀ ਕਿਸੇ ਨੂੰ। ਦੇਖੋ ਜੀ, ਰੋਸ ਮਾਰਚ ਇਹਦਾ ਆਪਣਾ ਉਹ ਪੀਸਫੁਲੀ ਦਾ ਆਪਣਾ ਕਰਨ, ਕੋਈ ਰੋਕ ਨਹੀਂ, ਪੀਸਫੁਲ ਦਾ ਕੋਈ ਚੱਕਰ ਨਹੀਂ, ਪਰ ਕਿ ਹੁੱਲੜਬਾਜੀ ਕਿਸੇ ਗੱਲ ਨੂੰ ਚੱਲਣ ਦੇਣੀ ਜੀ।